ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਮਿਲਣ ਤੋਂ ਬਾਅਦ ਵੀ ਸੰਕਟ ਆ ਜਿਹੜਾ ਨਹੀਂ ਟਲਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਹੀ ਕਈ ਪ੍ਰਧਾਨਗੀ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਨੇ। ਇੱਕ ਵਾਰ ਫਿਰ ਤੋਂ ਬਾਗੀ ਧੜੇ ਨੇ ਹੁਕਮਨਾਮੇ ਦੀ ਕਾਪੀ ਜਿਹੜੀ ਕਿ ਪੋਸਟ ਪਾ ਕੇ ਬਾਦਲ ਧੜੇ ਨੂੰ ਲੈ ਕੇ ਭਗੌੜਾ ਭਗੌੜਾ ਕਹਿ ਕੇ ਲਲਕਾਰਿਆ। ਦੂਜੇ ਪਾਸੇ ਉੱਥੇ ਹੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲੈ ਕੇ ਦੱਸਿਆ ਹੈ ਕਿ ਬਾਦਲ ਧੜੇ ਦੇ ਵੱਲੋਂ ਇਹ ਹੁਕਮ ਆ ਜਿਹੜੇ ਕਿ ਇਨ ਬਿਨ ਲਾਗੂ ਨਹੀਂ ਕੀਤੇ ਗਏ। ਮਨਪ੍ਰੀਤ ਇਆਲੀ ਦੇ ਵੱਲੋਂ ਦੱਸ ਦਈਏ ਕਿ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਲਿਖਿਆ ਹੈ ਕਿ ਸੰਗਤ ਖੁਦ ਆਪ ਪੜ੍ਹ ਕੇ ਫੈਸਲਾ ਕਰੇ ਕਿ ਇਹ ਨਿਗਰਾਨ ਕਮੇਟੀ ਹੈ ਜਾਂ ਭਰਤੀ ਕਮੇਟੀ। ਇਹ ਧੜਾ ਇੱਕ ਧੜਾ ਜਿਹੜਾ ਕਿ ਬਾਦਲਾਂ ਦੇ ਧੜੇ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕਿਆ ਹੈ ਕਿ ਇੱਕ ਧੜਾ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਨਾਮ ਸਾਹਿਬ ਸੰਬੰਧੀ ਕੂੜ ਪ੍ਰਚਾਰ ਕਰ ਸਿਆਸਤ ਖੇਡ ਰਿਹਾ ਹੈ। ਅਸੀਂ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਸਮੱਤ ਬਖਸ਼ਣ ਤੇ ਸਹੀ ਦਿਸ਼ਾ ਦੇ ਵਿੱਚ ਚੱਲ ਸਕਣ। ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਨਾਮੇ ਦੀ ਕਾਪੀ ਸਾਂਝੀ ਕਰ ਰਹੇ ਹਾਂ ਤੇ ਜਿਸ ਦੇ ਵਿੱਚ ਸਾਫ਼-ਸਾਫ਼ ਭਰਤੀ ਸ਼ੁਰੂ ਕਰਨ ਦੇ ਹੁਕਮ ਕੀਤੇ ਗਏ ਨੇ। ਤੇ ਦੱਸ ਦਈਏ ਕਿ ਉੱਥੇ ਹੀ ਮਨਪ੍ਰੀਤ ਇਆਲੀ ਦੇ ਵੱਲੋਂ ਜਿਹੜੀ ਕਿ ਹੁਕਮਨਾਮੇ ਦੀ ਕਾਪੀ ਤੱਕ ਸਾਂਝੀ ਕੀਤੀ, ਦੂਜੇ ਪਾਸੇ ਉਹਨਾਂ ਨੇ ਜਿਹੜਾ ਕਿ ਲਗਾਤਾਰ ਸਵਾਲ ਹੈ ਜਿਹੜਾ ਕਿ ਬਾਦਲ ਧੜੇ ਦੇ ਉੱਤੇ ਚੱਕਿਆ। ਤੇ ਉੱਥੇ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਦੋ ਫੜ ਹੋਏ ਤੇ ਜਿਸ ਤੋਂ ਬਾਅਦ ਦੋ ਦਸੰਬਰ ਨੂੰ ਅਕਾਲੀ ਦਲ ਦੇ ਲੀਡਰਾਂ ਨੂੰ ਸਜ਼ਾ ਤੱਕ ਦਿੱਤੀ ਗਈ, ਹੁਕਮ ਲਗਾਏ ਗਏ ਤੇ ਇਹਨਾਂ ਹੁਕਮਾਂ ਨੇ ਅਕਾਲੀ ਦਲ ਨੂੰ ਪੂਰਨ ਤੌਰ ਤੇ ਹਿਲਾ ਕੇ ਰੱਖ ਦਿੱਤਾ। ਤੇ ਜਿਸ ਤੋਂ ਬਾਅਦ ਉੱਥੇ ਸੁਖਬੀਰ ਸਿੰਘ ਬਾਦਲ ਦੇ ਹੱਥ ਮੁੜ ਪ੍ਰਧਾਨਗੀ ਤੱਕ ਆ ਗਈ ਤੇ ਦੂਜੇ ਪਾਸੇ ਭਰਤੀ ਕਮੇਟੀ ਨੂੰ ਲੈ ਕੇ ਵੀ ਸਵਾਲ ਚੱਕੇ ਜਾ ਰਹੇ ਸੀ। ਤੇ ਉੱਥੇ ਹੀ ਇੱਕ ਪਾਸੇ ਬਾਗੀ ਧੜੇ ਦੇ ਵੱਲੋਂ ਵੱਡੇ ਇਲਜ਼ਾਮ ਤੱਕ ਲਗਾਏ ਗਏ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਭਗੌੜਾ ਭਗੌੜਾ ਜਿਹੜਾ ਕਿ ਬਾਦਲ ਧੜੇ ਨੂੰ ਕਹਿ ਕੇ ਲਲਕਾਰਿਆ ਗਿਆ ਤੇ ਉਹਨਾਂ ਨੇ ਕਿਹਾ ਹੈ ਕਿ ਹੁਕਮਾਂ ਤੋਂ ਜਿਹੜਾ ਕਿ ਭਗੌੜਾ ਹੋਏ ਨੇ ਬਾਦਲ ਧੜਾ ਵਾਲੇ ਤੇ ਦੂਜੇ ਪਾਸੇ ਉਹਨਾਂ ਨੇ ਕੋਈ ਹੁਕਮ ਤੱਕ ਨਹੀਂ ਮੰਨਿਆ ਤੇ ਜਿਸ ਤੋਂ ਬਾਅਦ ਜਿਹੜੀ ਭਰਤੀ ਆ ਉਹ ਵੀ ਜਿਹੜੀ ਕਿ ਹੁਕਮਾਂ ਦੇ ਤਹਿਤ ਨਹੀਂ ਹੋਈ ਤੇ ਜਿਸ ਤੋਂ ਬਾਅਦ ਕਈ ਸਵਾਲ ਹੈ ਜਿਹੜੇ ਕਿ ਬਾਗੀ ਧੜੇ ਨੇ ਖੜੇ ਕਰ ਦਿੱਤੇ। ਤੇ ਹੁਣ ਮਨਪ੍ਰੀਤ ਇਆਲੀ ਦੇ ਵੱਲੋਂ ਫਿਰ ਤੋਂ ਇੱਕ ਜਿਹੜੀ ਹੁਕਮਨਾਮੇ ਦੀ ਕਾਪੀ ਉਹ ਸਾਂਝੀ ਕੀਤੀ ਗਈ ਹੈ ਤੇ ਦੂਜੇ ਪਾਸੇ ਉਹਨਾਂ ਨੇ ਕਈ ਸਵਾਲ ਹੈ ਜਿਹੜੇ ਕਿ ਬਾਦਲ ਧੜੇ ਦੇ ਲਈ ਖੜੇ ਕਰ ਦਿੱਤੇ ਨੇ। ਤੇ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਨੇ ਤੇ ਦੂਜੇ ਪਾਸੇ ਭਰਤੀ ਕਮੇਟੀ ਨੂੰ ਲੈ ਕੇ ਜਿਹੜੇ ਕਿ ਸਵਾਲ ਤੱਕ ਹੁਣ ਬਾਗੀ ਧੜੇ ਨੇ ਫਿਰ ਤੋਂ ਖੜੇ ਕਰ ਦਿੱਤੇ।